ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਸਰੀਰ ਲੰਮੇ ਸਮੇਂ ਤੱਕ ਤੰਦਰੁਸਤ ਰਹੇ, ਫਿੱਟ ਰਹੇ ਔਰ ਬਿਮਾਰੀਆਂ ਤੋਂ ਬਚਿਆ ਰਹੇ ਔਰ ਸਾਡਾ ਜਿਹੜਾ ਇਮਿਊਨ ਸਿਸਟਮ ਆ ਉਹ ਵੀ ਬੂਸਟ ਰਹੇ, ਤਾਂ ਸਾਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ ਫਲਾਂ ਔਰ ਸਬਜ਼ੀਆਂ ਤੋਂ ਤਿਆਰ ਜੂਸ ਜ਼ਰੂਰ ਪੀਣਾ ਚਾਹੀਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਪੀਣ ਨਾਲ ਸਾਨੂੰ ਕੀ ਕੀ ਫਾਇਦੇ ਹੋ ਸਕਦੇ। ਦੋਸਤੋ, ਕਰੇਲੇ ਦੇ ਵਿੱਚ ਜੂਸ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਆ ਜਿਹੜੇ ਕਿ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੇ ਆ। ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਗਲਾਸ ਕਰੇਲੇ ਦਾ ਜੂਸ ਪੀਣ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਸਿਸਟਮ ਆ ਉਹ ਇੰਪਰੂਵ ਰਹਿੰਦਾ। ਸੋ ਫਿਰ ਸਾਡਾ ਜਿਹੜਾ ਵਜ਼ਨ ਆ ਉਹ ਕੰਟਰੋਲ ਦੇ ਵਿੱਚ ਰਹਿੰਦਾ। ਜੇਕਰ ਅਸੀਂ ਆਪਣਾ ਵਜ਼ਨ ਘੱਟ ਕਰਨਾ, ਫੈਟ ਘੱਟ ਕਰਨੀ ਆ, ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਪੀਣਾ ਸਾਡੇ ਲਈ ਬਹੁਤ ਫਾਇਦੇਮੰਦ ਹੋ ਸਕਦਾ ਜੀ। ਦੋਸਤੋ, ਰੋਜ਼ਾਨਾ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਪੀਣ ਨਾਲ ਸਾਡੇ ਲਿਵਰ ਦੇ ਅੰਦਰਲੀ ਜਿਹੜੀ ਗੰਦਗੀ ਆ ਉਹਨੂੰ ਇਹ ਬਾਹਰ ਕਰਦਾ ਔਰ ਸਾਡੇ ਲਿਵਰ ਨੂੰ ਡਿਟੌਕਸ ਕਰਨ ਵਿੱਚ ਸਾਡੀ ਮਦਦ ਕਰਦਾ ਕਰੇਲੇ ਦਾ ਜੂਸ ਸਵੇਰੇ ਖਾਲੀ ਪੇਟ ਪੀਣ ਨਾਲ। ਦੋਸਤੋ, ਜੇਕਰ ਤੁਹਾਨੂੰ ਲਿਵਰ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੋ ਗਈ ਆ, ਲਿਵਰ ਦੇ ਰਿਲੇਟਡ ਕੋਈ ਵੀ ਬਿਮਾਰੀ ਹੋ ਗਈ ਆ, ਤੁਹਾਡੇ SGOT SGPT level ਜਿਹੜਾ ਉਹ ਹਾਈ ਰਹਿੰਦਾ, ਜਾਂ ਤੁਸੀਂ ਰੋਜ਼ਾਨਾ ਅਲਕੋਹਲ ਲੈਂਦੇ ਹੋ ਜਿਹਦੇ ਕਰਕੇ ਤੁਹਾਡੇ ਪੇਟ ਦੇ ਵਿੱਚ ਥੋੜੀ ਇੰਡਾਈਜੈਸ਼ਨ ਰਹਿੰਦੀ ਆ, ਪੇਟ ਦੇ ਵਿੱਚ ਗੈਸ ਰਹਿੰਦਾ, ਤਾਂ ਫਿਰ ਰੋਜ਼ਾਨਾ ਤੁਸੀਂ ਖਾਲੀ ਪੇਟ ਸਵੇਰੇ ਕਰੇਲੇ ਦਾ ਜੂਸ ਜ਼ਰੂਰ ਆਪਣੀ ਡਾਈਟ ਦੇ ਵਿੱਚ ਐਡ ਕਰ ਲਓ। ਤੁਹਾਡੇ ਲਿਵਰ ਨੂੰ ਦੀ ਇਹ ਰਿਪੇਅਰ ਕਰੂਗਾ, ਤੁਹਾਡੇ ਲਿਵਰ ਨੂੰ ਇਹ ਸਟਰੋਂਗ ਕਰੂਗਾ। ਔਰ ਦੋਸਤੋ, ਰੋਜ਼ਾਨਾ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਦਾ ਇੱਕ ਗਿਲਾਸ ਪੀਣ ਨਾਲ ਸਾਡਾ ਜਿਹੜਾ ਹਾਈ ਬਲੱਡ ਪ੍ਰੈਸ਼ਰ ਆ ਉਹ ਵੀ ਕੰਟਰੋਲ ਦੇ ਵਿੱਚ ਰਹਿੰਦਾ, ਕਿਉਂਕਿ ਇਹਦੇ ਵਿੱਚ ਪੋਟਾਸ਼ੀਅਮ ਆ ਜਿਹੜਾ ਬਹੁਤ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ, ਤਾਂ ਫਿਰ ਸਾਡੇ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਿੱਚ ਸਾਡੀ ਮਦਦ ਕਰਦਾ। ਔਰ ਦੋਸਤੋ, ਕਰੇਲੇ ਦਾ ਜੂਸ ਸਾਡੇ ਬੈਡ ਕੋਲੇਸਟ੍ਰੋਲ ਨੂੰ ਵੀ ਘੱਟ ਕਰਨ ਵਿੱਚ ਮਦਦ ਕਰਦਾ। ਜੇਕਰ ਸਾਡਾ ਬੈਡ ਕੋਲੇਸਟ੍ਰੋਲ ਕੰਟਰੋਲ ਦੇ ਵਿੱਚ ਰਿਹਾ ਤਾਂ ਫਿਰ ਸਾਡਾ ਜਿਹੜਾ ਸਰੀਰ ਆ ਉਹ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚਿਆ ਰਹੂ।